ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਵੀਰ ਰਾਸ਼ਨ ਲੈ ਕੇ ਆਉਂਦੇ ਨੇ, ਉਹਨਾਂ ਨੂੰ ਬੇਨਤੀ ਕਰਨੇ ਹੈ, ਕਿਉਂਕਿ ਪਾਣੀ ਵੱਧ ਗਿਆ ਹੈ। ਜਿਹੜਾ ਰੋਡ ਆਪਾਂ ਅੱਗੇ ਆਉਂਦੇ ਸੀ, ਪਾਣੀ ਵੱਧ ਗਿਆ ਹੈ। ਕਈਆਂ ਦੇ ਟਰੈਕਟਰ ਖਰਾਬ ਹੋ ਜਾਂਦੇ ਨੇ, ਛੋਟੇ ਬੱਚੇ ਨਾਲ ਆਉਂਦੇ ਨੇ। ਇਹਨਾਂ ਨੂੰ ਬੇਨਤੀ ਹੈ, ਬੱਚਿਆਂ ਨੂੰ ਨਾਲ ਨਾ ਲੈ ਕੇ ਆਓ ਤੇ ਜੇ ਸੇਵਾ ਕਰਨੀ ਚਾਹੁੰਦੇ ਨੇ ਤੁਸੀਂ ਵੀਰ ਜੀ, ਸਾਡੀ ਬਿਜਾਈ ਕਰਵਾ ਦਿਆ ਜੀ। ਜਦੋਂ ਕਣਕ ਦਾ ਟਾਈਮ ਹੋਵੇਗਾ ਤਾਂ ਥੱਲੇ ਨੰਬਰ ਦੇਵਾਂਗੇ, ਉਸ ਨੰਬਰ ਤੇ ਤੁਸੀਂ ਸੰਪਰਕ ਸਾਡੇ ਨਾਲ ਕਰ ਲਿਆ ਜੀ।
ਪਿੰਡ ਵੀ ਗੱਲ।
ਪਿੰਡ ਸਾਡਾ ਗੁੱਦੜ ਸਿੰਘ ਵਾਲੀ ਢਾਣੀ ਹੈ, ਖੁਰਕੇ ਦੇ ਨਾਲ, ਕਿ ਚਾਰੇ ਪਾਸੇ ਪਾਣੀ ਹੈ ਤੇ ਛੋਟੇ ਛੋਟੇ ਬੱਚੇ ਜਦੋਂ ਨਾਲ ਆਉਂਦੇ ਨੇ, ਸਾਨੂੰ ਵੀ ਦੁੱਖ ਹੁੰਦਾ ਵੀ ਇਹ ਛੋਟੇ ਬੱਚੇ ਨਾ ਆਉਣ।
ਜਿਹੜਾ ਫਜ਼ੂਲੀ ਖਰਚੇ ਜਿਹੜੇ ਹੈਗੇ ਨੇ ਵੀ ਜਿਹੜਾ ਰਾਸ਼ਨ ਜਿਹੜਾ ਤੁਸੀਂ ਜਿਵੇਂ ਬੱਚਿਆਂ ਦਾ ਲੈ ਕੇ ਆ ਰਹੇ ਨੇ, ਬਿਸਕੁਟ ਹੋਰ ਐਰਾ ਵਗੈਰਾ ਵਿੱਚ ਹੈਗਾ ਹੈ ਜਿਹੜਾ, ਇਹ ਤੁਸੀਂ ਥੋੜਾ ਜਿਹਾ ਵੀ ਖਰਚਾ ਘਟਾਓ। ਹੋਰ ਟਰੈਕਟਰਾਂ ਦੇ ਡੀਜ਼ਲ ਬਾਲ ਰਹੇ ਨੇ, ਇਹ ਵੀ ਖਰਚਾ ਘਟਾਓ ਕਿਸਾਨ ਵੀਰੋ। ਤੇ ਕਿਸਾਨ ਦੀ ਮਦਦ ਤੁਸੀਂ ਕਿਸਾਨੀ ਰਾਏ ਕਰੋ ਵੀ ਜੇ ਕਿਸਾਨ ਨੂੰ ਜਿਹੜੀ ਚੀਜ਼ ਲੋੜਵੰਦ ਹੈ, ਉਹਦੀ ਤੁਸੀਂ ਮਦਦ ਕਰੋ ਵੀ ਜਿਵੇਂ ਖਾਦ ਹੈ, ਬੀਜ ਹੈਗਾ ਹੈ, ਉਹ
ਬਾਅਦ ਦੀ ਗੱਲ।
ਪਾਣੀ ਜਦੋਂ ਲਵੇ ਡੀਜ਼ਲ ਦੀ।
ਡੀਜ਼ਲ ਦੀ ਬਾਅਦ ਦੀ, ਇਹ ਜਦੋਂ ਪਾਣੀ ਲਵੇਗਾ ਉਸ ਤੋਂ ਬਾਅਦ ਤੁਸੀਂ ਸਾਡੀ ਸੇਵਾ ਕਰੋ। ਜਿਹੜੇ ਆਹ ਫਜ਼ੂਲੀ ਖਰਚੇ ਨੇ, ਇਹਨਾਂ ਤੋਂ ਬਚੋ ਕਿਸਾਨ ਵੀਰੋ, ਤੇ ਇਹ ਤੁਸੀਂ ਘੱਟ ਤੋਂ ਘੱਟ ਖਰਚਾ ਕਰੋ। ਅਸੀਂ ਇਹ ਕਹਿੰਦੇ, ਸਾਡੀ ਇਹ ਬੇਨਤੀ ਹੈ। ਹੁਣ ਟਰੈਕਟਰ ਇੱਥੇ ਵੀਰ ਕਈ ਲੈ ਕੇ ਆਏ ਨੇ, ਕਈਆਂ ਵਿਚਾਰਿਆਂ ਦੇ ਇੰਜਣ ਜਿਹੜੇ ਨੇ ਸੀਜ ਹੋ ਗਏ ਨੇ।
ਠੀਕ
ਉਹਦਾ ਘੱਟੋ ਤੋਂ ਘੱਟ ਵੀ ਖਰਚਾ, ਚੰਗਾ ਇੰਜਣ ਕਰਾਈ ਤਾਂ 50,000 ਖਰਚਾ ਆਵੇਗਾ। ਜੇ ਉਹ 50,000 ਉਹਦੇ ਉੱਤੇ ਆਪਾਂ ਕਰਾਂਗੇ ਤੇ ਉਹ ਜੇ ਨਾ ਟਰੈਕਟਰ ਆਉਂਦਾ ਤਾਂ ਉਹ ਖਰਚਾ 50,000 ਉਹਦੇ ਤੋਂ ਹੋਵੇਗਾ ਤੇ ਉਹ ਬਚਿਆ ਉਹ ਖਰਚਾ ਹੀ ਕਿਸਾਨ ਦੇ ਜਿਹੜੇ ਪਿੰਡਾਂ ਦੇ ਵਿੱਚ ਕਿਸਾਨ ਬੈਠੇ ਨੇ ਵਿਚਾਰੇ ਛੋਟੇ,
ਬਚਿਆ
ਉਹਦੇ ਨਾਲ 5-10 ਘਰ
ਜਿਵੇਂ 2 ਕਿੱਲੇ ਵਾਲਾ ਹੋ ਗਿਆ, 1.5 ਕਿੱਲੇ ਵਾਲਾ ਹੋ ਗਿਆ, ਉਹਦੇ ਵਿਚਾਰੇ ਦੀ ਬਿਜਾਈ ਹੁੰਦੀ ਹੈ, ਉਹਨੂੰ ਪੈਸੇ ਦਿੱਤੇ ਜਾਵਣ ਜਾਂ ਖਾਦ ਵੀ ਦਿੱਤਾ ਜਾਵੇ, ਜਿਵੇਂ ਖਾਦ ਹੈ, ਡੀਜ਼ਲ ਹੈ, ਉਹਦੀ ਬਿਜਾਈ ਹੋ ਜਾਵੇ।
ਹਾਂ, ਵੇਖ ਕੇ ਖੇਤ ਨੂੰ।
ਹਾਂ, ਖੇਤ ਵੇਖ ਕੇ ਮੌਕੇ ਤੇ ਆ ਕੇ ਕਿਸਾਨ ਜਿਹੜੇ ਨੇ ਆ ਕੇ ਵੇਖਣ, ਵੇਖ ਕੇ ਤੇ ਉਹਨੂੰ ਵੀ ਜਿਹੜੀ ਚੀਜ਼ ਦੀ ਲੋੜ ਹੈ ਉਹ ਦੇਵਣ, ਉਹ ਮੁਹੱਈਆ ਕਰਾ ਦੇਣ।
ਹਾਂ, ਉਹ ਦੇਵਾਂ ਮੁਹੱਈਆ ਕਰਾਵਣ ਬਾਹਰ।
ਹੋਰ ਸੇਵਾ ਬਹੁਤ
ਸੇਵਾ
ਤਨ ਮਨ ਕਰ ਰਹੇ ਨੇ,
ਕਰ ਰਹੇ ਨੇ ਜਥੇਬੰਦੀਆਂ ਬਹੁਤ ਇਸ ਤੋਂ ਉੱਤੇ ਕੋਈ ਜਿਹੜੇ ਸਮਾਜ ਸੇਵਕ ਹੈਗੇ ਨੇ ਬਹੁਤ ਵੀ ਆਪਣਾ ਮੈਂ ਕਹਿੰਦਾ ਵੀ ਹੱਦ ਤੋਂ ਜ਼ਿਆਦਾ ਸੇਵਾ ਆ ਰਹੀ ਹੈ।
ਬਹੁਤ ਕੀਤੀ ਲੋਕਾਂ ਨੇ, ਕਿਸਾਨ ਵੀਰ ਵੀ ਬਹੁਤ ਕਰ ਰਹੇ ਨੇ, ਜਿਸ ਬਹੁਤ ਸੇਵਾ ਕੀਤੀ ਲੋਕਾਂ ਨੇ, ਬਹੁਤ ਸੇਵਾ ਕੀਤੀ ਨੇ ਬਹੁਤ।
ਤੇ ਆ ਸਾਡਾ ਲੱਖਾ ਅਸਲੀ ਵਾਲਾ ਤੇ ਜਿਹੜਾ ਗੁੱਦੜ ਭੈਣੀ ਵਾਲਾ ਰਸਤਾ ਹੈ, ਉਹ ਹੁਣ ਉਹਦੇ ਤੇ ਪਾਣੀ ਕਾਫੀ ਵੱਧ ਗਿਆ ਹੈ।
ਪਾਣੀ ਬਹੁਤ ਬਹੁਤ ਕਾਫੀ ਹੋ ਗਿਆ, ਜ਼ਿਆਦਾ ਹੋ ਗਿਆ।
ਤੇ ਅਸੀਂ ਕਹਿੰਦੇ ਹਾਂ ਵੀ ਕੋਈ ਐਵੇਂ ਆਪਾਂ
ਕੋਈ ਨੁਕਸਾਨ ਨਾ
ਜਾਨੀ ਮਾਲੀ ਨੁਕਸਾਨ ਨਾ ਹੋਵੇ।
ਨੁਕਸਾਨ ਨਾ ਕਰਾ ਬਈਏ, ਕਿਉਂ ਟਰੈਕਟਰ ਹੁਣ ਪੂਰਾ ਡੁੱਬ ਜਾਂਦਾ ਹੈ ਤੇ
ਨੁਕਸਾਨ ਨਹੀਂ ਕਰਾ। ਜੇ ਕੋਈ ਰਾਸ਼ਨ ਲਿਆਂਦਾ ਤੇ ਬੇੜੀਆਂ ਰਾਹੀਂ ਲਿਆਂਦਾ, ਬੇੜੀ
ਰਾਸ਼ਨ ਲਿਆਂਦਾ ਤਾਂ
ਉਹ ਅਸੀਂ
ਬੇੜੀ ਰਾਈ
ਰਾਹੀਂ ਲਿਆਂਦਾ ਜਾਵੇ ਤੇ ਛੋਟੇ ਛੋਟੇ ਬੱਚਿਆਂ ਨੂੰ ਰਹਿਤ ਹੈਗੀ ਏ ਵੀ ਛੋਟੇ ਬੱਚੇ ਨਾਲ ਲੈ ਕੇ ਆਉਣ, ਕਿਉਂਕਿ ਉਹ ਤੁਹਾਡੇ ਬੱਚੇ ਨੇ, ਸਾਡੇ ਵੀ ਬੱਚੇ ਨੇ, ਉਹ ਨਹੀਂ ਆਣੇ ਚਾਹੀਦੇ।
ਬੇੜੀ ਰਾਹੀਂ ਲੈ ਆਵਾਂਗੇ ਬਸ। ਹਾਂ, ਬੱਚੇ ਨਾ ਆਉਣਾ। ਹਾਂ, ਚੌਕੀ ਕੋਲ ਆ ਜਾਵਣ। ਹਾਂ, ਸਾਡੇ ਬੱਚੇ ਨੇ। ਬਿਲਕੁਲ।
ਤੇ ਸਾਡੀ ਆਵਾਜ਼ ਅੱਗੇ ਤੋਂ ਅੱਗੇ ਪਹੁੰਚਾਓ,
ਬਚਾਓ।
ਜਿੱਥੇ ਥੋੜੀ ਪਹੁੰਚ ਪਹੁੰਚਾਓ, ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਬੰਦੇ ਵੀਰਾਂ ਤੱਕ ਪਹੁੰਚਾਓ, ਵੱਧ ਤੋਂ ਵੱਧ ਕਿਸਾਨਾਂ ਤੱਕ ਪਹੁੰਚਾਓ, ਵੱਧ ਤੋਂ ਵੱਧ ਜਥੇਬੰਦੀਆਂ ਤੱਕ ਪਹੁੰਚਾਓ।
ਸੇਵਾ ਜਿਹੜੇ ਕਰਦੇ ਨੇ ਉਹਨਾਂ ਵੀਰਾਂ ਤੱਕ ਪਹੁੰਚਾਓ। ਜਿਹੜੀ ਅਸੀਂ ਮੰਗ ਕੀਤੀ ਏ, ਉਹ ਮੰਗ ਸਾਡੀ ਪੂਰੀ ਕਰ ਦਿਓ ਤੇ ਵੱਧ ਤੋਂ ਵੱਧ ਕਿਸਾਨਾਂ ਤੱਕ ਪਹੁੰਚਾਓ ਤੁਸੀਂ।
ਜੇ ਕੋਈ ਜ਼ਿਆਦਾ ਸੇਵਾ ਹੈਗੀ ਹੈ ਤੇ ਕੋਈ ਚੱਕਰ ਨਹੀਂ। ਅਸੀਂ ਜਿਵੇਂ 100 ਪੈਕਟ ਸਾਡਾ ਤਕਰੀਬਨ ਜ਼ਿਆਦਾ ਨਹੀਂ ਵੀ ਗੁੱਦੜ ਭੈਣੀ ਦੇ ਵਿੱਚ 100 ਕੁ ਘਰ ਬੈਠੇ ਨੇ ਤੇ ਉਹਨਾਂ ਦਾ ਜਿਹੜਾ 100 ਪੈਕਟ ਹੀ ਆਵੇ ਉੱਥੇ। ਇਹ ਨਹੀਂ ਹੈਗਾ ਵੀ ਉੱਥੇ ਤੁਸੀਂ 500 ਪੈਕਟ ਉੱਤੇ ਲਾ ਦੇ ਲਿਓ ਤੇ 500 ਸਾਡੇ ਕੋਲ ਨਹੀਂ ਜਾਣਾ। ਸਾਨੂੰ ਤੇ ਸਿਰਫ 100 ਪੈਕਟ ਜਿਹੜਾ ਸੁੱਕਾ ਰਾਸ਼ਨ ਲੋੜਵੰਦ ਉਹਨਾਂ ਕੋ ਸਾਨੂੰ ਰਾਸ਼ਨ ਚਾਹੀਦਾ।
ਲੋੜਵੰਦ ਸਮਾਨ ਦਿਓ, ਲੋੜਵੰਦ ਸਮਾਨ ਦਿਓ, ਜ਼ਿਆਦਾ ਫਜ਼ੂਲੀ ਖਰਚਾ ਨਾ ਕਰੋ, ਫਜ਼ੂਲੀ ਖਰਚੇ ਤੋਂ ਬਚੋ।
ਬਿਲਕੁਲ ਸਾਨੂੰ ਜ਼ਿਆਦਾ ਰਾਸ਼ਨ ਨਹੀਂ ਚਾਹੀਦਾ ਵੀ ਕਿਉਂ ਖਰਚਾ ਤੁਸੀਂ ਇਹ ਜਿਹੜਾ ਫਜ਼ੂਲੀ ਜਿਹੜਾ ਵੀ ਤੁਸੀਂ ਠੋਕ ਲਿਆ ਦੇ ਨੇ, ਕੋਈ ਪੰਜ ਪੰਜ, ਕੋਈ ਪੰਜ ਪੰਜ ਪੈਕਟ ਲੈ ਜਾਂਦਾ, ਕੋਈ ਚਾਰ ਚਾਰ ਲੈ ਜਾਂਦਾ।
ਉਹ ਲੈ ਆਉਂਦੇ ਨੇ।
ਸਾਡੇ ਲੋਕਾਂ ਵਿੱਚ ਕੋਈ ਅਮਨ ਸ਼ਾਂਤੀ ਨਹੀਂ ਹੈਗੀ।
ਅਮਨ ਸ਼ਾਂਤੀ ਨਹੀਂ ਹੈਗੀ, ਸਬਰ ਨਹੀਂ ਰਹਿ ਗਈ।
ਸਾਡਾ ਪੈਂਦਾ ਇੱਥੇ ਰੋਲਾ, ਠੀਕ ਹੈ ਨਾ? ਤੁਸੀਂ ਘਰ ਨੂੰ ਵੇਖੋ, ਘਰ ਜੇ ਦੋ ਘਰ ਹੈਗੇ ਨੇ ਤਾਂ ਉਹਨਾਂ ਨੂੰ ਦੋ ਪੈਕਟ ਦਿੱਤੇ ਜਾਵਣ, ਜੇ ਤਿੰਨ ਹੈਗੇ ਨੇ ਤਾਂ ਉਹਨਾਂ ਨੂੰ ਤਿੰਨ ਦਿੱਤੇ ਜਾਵਣ ਜਿਹੜੇ ਮੌਜੂਦਾ ਇੱਥੇ ਬੈਠੇ ਨੇ।
ਉਹ ਯਾਰ ਰੋਲੇ ਵਾਲੇ ਕੋਲ ਯਾਰ, ਰੋਲੇ ਵਾਲੇ ਪੰਜਾਂ ਘਰ
ਤੇ ਅਸੀਂ ਆਨੇ ਵੀ ਸਾਡਾ ਜਿਹੜਾ ਰਾਸ਼ਨ ਹੈ ਲੱਖਾ ਸਲੀ ਚੌਕੀ ਦੇ ਕੋਲ ਪਹੁੰਚੇ, ਉਹ ਤੋਂ ਅਸੀਂ ਬੇੜੀ ਦੇ ਉੱਤੇ ਆਦਾ ਜਿਹੜਾ 100 ਪੈਕਟ ਹੈ ਉਹ ਅਸੀਂ ਬੇੜੀ ਦੇ ਉੱਤੇ ਰੱਖ ਕੇ ਲੈ ਆਵਾਂਗੇ। ਜੇ ਨਾਲ ਤੁਹਾਡੇ ਵੀ ਚਾਰ ਬੰਦੇ ਆ ਜਾਣ ਤਾਂ ਸਾਨੂੰ ਕੋਈ ਦੁੱਖ ਨਹੀਂ ਵੀ ਆਹ ਵੰਡ ਕੇ ਜਾਵਣ, ਵੀ ਬੱਚੇ ਨਾ ਲਿਜਾਵਣ।
ਪਰ ਬੱਚਿਆਂ ਨਾਲ ਲਿਆਵੇ, ਬੱਚਿਆਂ ਨਾਲ ਲਿਆਵੇ, ਸਾਡੇ ਹੱਥ ਬੰਨੇ ਬੇਨਤੀ ਹੈ, ਬੱਚਿਆਂ ਨਾਲ ਲਿਆਵੇ।
ਅਸੀਂ ਤਾਂ ਇਹ ਗੁਜ਼ਾਰਿਸ਼ ਕਰਨੇ ਆ।
ਹਾਂ, ਸਾਡੇ ਹੱਥ ਬੰਨੇ ਬੱਚਿਆਂ ਨਾਲ ਲਿਆਵੇ ਨਾਲ।
ਤੇ ਜਦੋਂ ਪਾਣੀ
ਤੇ ਨਾ ਬਜ਼ੁਰਗ, ਜਿਹੜੇ ਬਜ਼ੁਰਗ ਜ਼ਿਆਦਾ ਨੇ ਉਹਨਾਂ ਨੂੰ ਵੀ ਨਹੀਂ ਨਾਲ ਲਿਆਣਾ। ਪਾਣੀ ਤੇ ਅੱਗ ਅੱਗੇ ਕੋਈ ਜ਼ੋਰ ਨਹੀਂ ਹੁੰਦਾ ਵੀਰੋ।
ਤੇ ਜਦੋਂ ਪਾਣੀ ਉਤਰੇਗਾ, ਅਸੀਂ ਇਹ ਨਹੀਂ ਆਨੇ ਵੀ ਸਾਨੂੰ ਤੁਸੀਂ ਡੀਜ਼ਲ ਦਿਓ, ਉਹ ਕਰੋ, ਇਹ ਕਰੋ। ਅਸੀਂ ਨਹੀਂ, ਸਾਡਾ ਜੇ ਜਦੋਂ ਪਾਣੀ ਹਟੇਗਾ ਤੇ ਜਦੋਂ ਪਾਣੀ ਦਰਿਆ ਦੇ ਵਿੱਚ ਚਲਾ ਜਾਏਗਾ, ਤੁਸੀਂ ਉਦੋਂ ਖੇਤਾਂ ਦੇ ਵਿੱਚ ਆ ਕੇ ਵੇਖ ਲਵੇ, ਜਿਹਦੇ ਮਨ ਜ਼ਿਆਦਾ ਨੁਕਸਾਨ ਹੋ ਗਿਆ, ਟੋਏ ਮਾਰ ਗਿਆ, ਉਹਨਾਂ ਨੂੰ ਤੁਸੀਂ ਡੀਜ਼ਲ ਦੀ ਸਹਾਇਤਾ, ਖਾਦ ਦੀ, ਬੀਜ ਦੀ, ਜੋ ਵੀ ਨਾਲ ਲੋੜ ਹੋਵੇ ਉਹਨਾਂ ਨੂੰ ਤੁਸੀਂ ਦੇ ਦੇਵੇ।
ਸਾਨੂੰ ਜ਼ਰੂਰਤ ਹੈ।
ਜਿਹੜਾ ਕੋਈ ਆਪਦਾ ਵਿਚਾਰਾ ਕਣਕ ਨਹੀਂ ਬੀਜ ਸਕਦਾ ਜਾਂ ਡੀਜ਼ਲ ਜਿਹਦੇ ਕੋਲ ਨਹੀਂ ਹੈਗਾ, ਕਿਉਂ ਆੜ੍ਹਤੀਏ ਕੋਲ ਤਾਂ ਅੱਗੇ ਵਿਚਾਰੇ 3 4-4 ਲੱਖ ਲੈ ਕੇ ਤੇ ਉਹਨਾਂ ਆੜ੍ਹਤੀਏ ਦਾ ਕੀ ਦੇਣਾ। ਹਾਂ, ਸਾਡੀ ਇਹੋ ਹੀ ਕਿਸਾਨ ਭਰਾਵਾਂ ਵਾਸਤੇ ਮਿੰਨਤ ਹੈਗੀ ਹੈ, ਗੁਜ਼ਾਰਿਸ਼ ਹੈਗੀ ਹੈ।
ਬੇਨਤੀ,
ਬਸ ਇੰਨਾ ਹੀ ਅਸੀਂ ਕਹਿੰਦੇ ਹਾਂ। ਤੁਹਾਡਾ ਧੰਨਵਾਦ।
ਧੰਨਵਾਦ।